ਯਾਰ ਕਾਟੂ ਮਾਲ ਚਾਈ ਹੋਈ ਆ। ਆ ਲੈ, ਇਹ ਤਾਂ ਬਾਈ ਕਹਿੰਦੇ ਇਹ ਝੋਟੀ ਐ, ਪਰ ਮੈਨੂੰ ਤਾਂ ਯਕੀਨ ਨਹੀਂ ਆਉਂਦਾ ਵੀ ਕਿਵੇਂ ਇਹ ਕੋਈ ਕੰਚ ਕੁੰਜ ਹੁੰਦੀ ਐ। ਇਹ ਕਾਟੂ ਮਾਲ ਚਾਈ ਹੋਈ ਐ। ਬਾਈ ਦੱਸੀ ਇਹਦੀ ਡਿਟੇਲ ਯਾਰ, ਕਿਵੇਂ ਆ, ਕੀ ਕਾਰਨ ਆਈ ਆ ਇਹ? ਆ ਜਾ ਦੱਸੀ। ਇਹ ਆਪਣੀ ਆ ਝੋਟੀ ਹੈ?
ਆਇਆ ਨੇੜੇ ਆਇਆ, ਦੱਸੀ ਜਾ।
ਦੱਸ ਦੇ ਯਾਰ, ਸੰਗਦਾ ਕਿਉਂ ਹੈ?
ਇੱਧਰ ਆਇਆ।
ਕਰਨਾ ਕੁਛ ਨਹੀਂ ਯਾਰ।
ਸੰਗਦਾ ਕਿਉਂ ਹੈ? ਕਿਹੜਾ ਪਿੰਡ ਆ ਤੇਰਾ?
ਪਿੰਡ ਆਪਣਾ ਭਾਗਸਰ।
ਹੈ ਭਾਸਰ।
ਭਾਗਸਰ।
ਤੇ ਐਡੀ ਸੁਨੱਖੀ ਪਾਲੀ ਹੋਈ ਝੋਟੀ ਅੱਜ ਫਿਰ ਕਿਵੇਂ ਆਇਆ ਕਾਟੂ ਚ ਲੈ ਕੇ ਇਹਨੂੰ? ਹੈ ਰਹਿੰਦੀ ਨਹੀਂ।
ਰਹੀ ਨਹੀਂ ਇਹਨਾਂ ਕੋਲ ਜੀ ਇਹ।
ਉਮਰ ਕਿੰਨੀ ਦੀ ਆ ਇਹ?
ਢਾਈ ਸਾਲਾਂ ਦੀ।
ਹੈ ਪੌਣੇ ਤਿੰਨ ਸਾਲਾਂ ਦੀ ਝੋਟੂ ਹੈ ਜੇ। ਅੱਛਾ, ਤੇ ਹੁਣ ਉਰੇ ਉਰੇ ਆ ਜਾ ਮਾੜਾ ਜਿਹਾ, ਸੰਗ ਤੱਕ ਆ ਜਾ, ਆ ਜਾ ਮਾੜੀ ਜਿਹੀ ਡਿਟੇਲ ਦੱਸ ਯਾਰ ਇਹਦੇ ਬਾਰੇ। ਇਹਦਾ ਮੱਝ ਹੀ ਬੜੀ ਸੁਨੱਖੀ ਹੈਗੀ, ਕਾਰਨ ਕੀ ਹੋਇਆ ਇਹਨੂੰ? ਸਹੀ ਗੱਲ ਦੱਸ ਵੀ ਇਹ ਦੁੱਧ ਕਿਉਂ ਨਹੀਂ ਰਲੀ? ਦੁੱਧ ਕਿਉਂ ਨਹੀਂ ਰਲੀ?
ਹੈ?
ਦੁੱਧ ਰਲੀ ਨਹੀਂ ਇਹ, ਕੀ ਚੱਕਰ ਹੈ?
ਦੁੱਧ ਨਹੀਂ ਮਿਲੀ, ਰਲਾਈ ਨਹੀਂ ਦੁੱਧ ਯਾਰ, ਰਲਾਈ ਨਹੀਂ ਦੁੱਧ। ਇੱਕ ਵਾਰੀ ਇੱਕ ਵਾਰੀ ਬਣਵਾਈ ਸੀ ਉਹਨੇ, ਫਿਰ ਮੁੜ ਕੇ ਨਹੀਂ।
ਅੱਛਾ ਅੱਛਾ, ਹੁਣ ਇਹਨੂੰ ਵੇਚੇਗਾ?
ਹਾਂ।
ਕੀ ਮੰਗਦਾ ਇਹਦਾ?
ਹੈ?
ਕੀ ਮੰਗਦਾ?
ਕਿਹਦਾ ਇਹਦਾ?
ਹਾਂ,
ਇਹਦਾ ਦੋ ਵੀ ਮੰਗ।
ਦੋ ਲੱਖ ਵੀਹ ਹਜ਼ਾਰ ਰੁਪਇਆ।
ਹਾਂਜੀ।
ਤੇ ਸੂਣ ਦੀ ਪਸ਼ਮ ਦੀ ਹੈ ਨਹੀਂ, ਇਹਦਾ ਮਤਲਬ ਕਾਟੂ ਵਾਲੇ ਲੈ ਜਾਣਗੇ
ਹੈਂ? ਹਾਂ ਹਾਂ, ਨਹੀਂ ਨਹੀਂ, ਕਾਟੂ ਦੂਜੇ ਵੀ ਲਿਆ ਸਕਦੇ।
ਦੂਜੇ।
ਹਾਂ ਹਾਂ, ਰੱਖਣਾ ਵੀ ਲਿਆ, ਦਵਾਈ ਦੇ ਕੇ ਮਤਲਬ ਸਹੀ ਹੋਇਆ ਸੀ।
ਅੱਛਾ, ਤੇ ਉਮਰ ਇਹਦੀ ਕਿੰਨੀ ਹੈ?
ਉਹ ਪੌਣੇ ਤਿੰਨ ਸਾਲ ਹੈ।
ਪੌਣੇ ਤਿੰਨ ਸਾਲ ਦੀ ਹੈ।
ਹੂੰ।
ਅੱਛਾ ਯਾਰ, ਆਹ ਦੇਖ ਲਓ ਬਾਈ ਵੀ ਪੌਣੇ ਤਿੰਨ ਸਾਲ ਦੀ ਹੈ ਕਿ ਇਹ ਕਿਵੇਂ ਲੱਗਦੀ ਆ ਤੁਹਾਨੂੰ? ਇਹ ਆਹ ਮੱਝ ਲੀਲੀ ਰਾ ਵਿੱਚ ਝੋਟੀ, ਇਹ ਆਹ ਦੇਖਦੇ ਆ, ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਇਹ ਕਿੱਥੋਂ ਆਇਆ ਬਾਈ ਤੇ ਕਿੰਨੇ ਪੈਸੇ ਦੀ ਆ। ਆਪਣੀ ਆ ਬਾਈ ਇਹ? ਹੈ ਕਿੰਨੇ ਚਿਰ ਦੀ ਝੋਟੀ ਆ? ਕਿੰਨੇ ਚਿਰ ਦੀ ਆ ਇਹ?
ਇਹ ਹੋਊਗੀ ਤਿੰਨ ਕੁ ਸਾਲਾਂ ਦੀ।
ਤਿੰਨ ਸਾਲਾਂ ਦੀ। ਟੇਢਾ ਕੱਟ ਲੀਲੀ ਰਾਵੀ ਇਸੇ ਨੂੰ ਕਹਿੰਦੇ ਆ? ਇਹਨੂੰ ਲੀਲੀ ਰਾਵੀ ਕਹਿੰਦੇ ਆ?
ਨੀਲੀ ਰਾਵੀ ਆ।
ਕਿਤੇ ਕੀ ਮੰਗਦਾ ਹੁਣ ਇਹਦਾ?
ਇਹਦਾ ਵੀ ਪਝੱਤਰ ਮੰਗਦੇ, ਸੱਤਰ ਦੀ ਦੇਣੀ।
ਸੱਤਰ ਦੀ ਦੇ ਦੇਗਾ, ਪਝੱਤਰ ਮੰਗਦਾ। ਅੱਛਾ ਠੀਕ ਹੈ। ਤੇ ਕਾਹ ਜਾਨਵਰ ਆ ਤੇਰੇ ਕੋਲੇ ਇਹ? ਕਿੰਨੇ ਨੇ? ਇੱਕ ਆਹ ਤੇ ਇੱਕ ਆਹ, ਆਹ ਵੀ ਕੱਟੀ ਆ? ਕੱਟਾ, ਠੀਕ ਹੈ। ਲੈ ਬਾਈ, ਕਿੰਨੀ ਸ਼ਾਨਦਾਰ ਆ ਝੋਟੀ ਤੇ ਕਿੱਡੀ ਸੁਨੱਖੀ ਹੈਗੀ। ਆਹ ਲੈ। ਤੇ ਹੋਰ ਦਿਖਾਉਣਾ, ਤੇ ਚੰਗੀਆਂ ਚੰਗੀਆਂ ਮੱਝਾਂ ਨੇ ਇਹਨਾਂ ਵਿੱਚ। ਕਿੰਨੀ ਸੁਨੱਖੀ ਮੱਝ ਜਾਂਦੀ ਹੈ ਯਾਰ। ਆਹ ਲੈ, ਆਹ ਚਰ ਝੋਟੀ ਆ ਇਹ, ਤੇ ਉਹ ਮੱਝ ਵੀ ਦੁੱਧ ਵਾਲੀ ਆ। ਇੱਧਰ ਹੋਰ ਦਿਖਾ ਕੇ ਲਿਆਉਣਾ। ਇਹ ਮੱਝ ਆਪਣੀ ਆ? ਆਪਣੀ ਆ। ਦੁੱਧ ਹੈ ਤੇ ਲੈ ਦੇ ਕਿੰਨਾ ਹੈਗਾ? ਉਹ ਮੁੰਡੇ ਦੀ ਆ ਇਹ।
ਆ ਗਿਆ ਲਵੇ
ਤੇ ਇੱਕ ਉਹ ਝੋਟੀ
ਉਹ ਕਿਸੇ ਦੀ ਹੋਰ ਆ।
ਉਹ ਕਿਸੇ ਦੀ ਹੋਰ ਹੈ। ਚੱਲ ਬਾਈ, ਇਹ ਇੱਧਰ ਹੋਰ ਦਿਖਾ ਦਈਏ ਤੁਹਾਨੂੰ।
ਤੇ ਨਹੀਂ ਕੱਢਣ ਵਾਲਾ।
ਅੱਛਾ, ਇਹ ਛਿਹੱਤਰ ਲਾ ਕੇ ਦੇ ਤੇ।
ਛਿਹੱਤਰ ਵੀ ਲਾ ਗਏ। ਹਾਂ, ਮੁੱਲ ਕਰਾਈ ਪਚਾਸੀ ਹਜ਼ਾਰ।
ਅੱਛਾ, ਪਚਾਸੀ ਹਜ਼ਾਰ ਮੁੱਲ ਕੀਤਾ ਸੀ।
ਹਾਂ, ਅੱਸੀ ਬਿਆਸੀ ਦੀ ਦੇ ਦਿੰਦੇ।
ਤੇ ਇਹਨੂੰ ਵਜ੍ਹਾ ਕੀ ਹੋਈ ਵੀ ਇਹਨੂੰ ਐ ਕਾਟੂ ਚ ਵੇਚਣਾ ਪੈ ਗਿਆ?
ਕੀ ਵਜ੍ਹਾ ਹੋਈ?
ਰਹੀ ਕਿੰਨਾ ਇਹਨੂੰ ਸੂਈ ਨੂੰ ਕਿੰਨਾ ਚਿਰ ਹੋਇਆ?
ਰਹੀ ਨਹੀਂ ਜੀ, ਹੋਰ ਕੋਈ ਨੁਕਸਾਨ।
ਡੇਢ ਸਾਲ ਹੋ ਗਿਆ ਸੂਈ ਨੂੰ।
ਕੱਟੀ ਐਡੀ ਇਹਦੀ ਘਰੇ।
ਅੱਛਾ, ਤੇ ਵੀਹ ਲੀਟਰ ਦੁੱਧ ਸੀ ਇਹਦੇ ਥੱਲੇ।
ਵੀਹ ਲੀਟਰ
ਹੁਣ ਹੈ ਥੱਲੇ ਕੁਛ? ਛੇ ਕਿਲੋ ਹੁਣ ਵੀ ਹੈ। ਅੱਛਾ,
ਬਹੁਤ ਚੰਗੀ ਝੋਟੀ ਹੈ।
ਜੇ ਯਾਰ ਇਹਨੂੰ ਪਾਊਡਰ ਪਾਟਰ ਦੇਖ ਕੇ ਫਿਰ ਦੇਖ ਲਿਆ ਕਾਰਨ, ਕੋਈ ਹੋਰ ਚੰਗੇ ਡਾਕਟਰ ਨੂੰ ਦਿਖਾ ਲੈਂਦੇ ਯਾਰ। ਆ ਇਹਦੇ ਛੇ ਲੀਟਰ ਕਹਿੰਦੇ ਬਾਈ ਕਹਿੰਦਾ ਦੁੱਧ ਹੁਣ ਵੀ ਹੈ ਤੇ ਵੀਹ ਲੀਟਰ ਦੀ ਮਾਲਕ ਹੈ ਇਹ ਮੱਝ।
ਸੱਜਰ ਥੱਲੇ ਵੀਹ ਲੀਟਰ।
ਇੱਕ ਲੱਖ ਅੱਸੀ ਦਿੰਦੇ ਸੀ ਸੱਜਰ ਦਾ। ਲੈ ਯਾਰ, ਇੱਕ ਲੱਖ ਅੱਸੀ ਸੱਜਰ ਦਾ ਦਿੰਦੇ ਸੀ। ਵੇਚਣ ਨੂੰ ਜੀ ਨਹੀਂ ਕਰਦਾ, ਮਜਬੂਰ ਹੋ ਜਾਂਦਾ ਬੰਦਾ ਯਾਰ, ਕਰੇ ਵੀ ਕੀ ਕਦੋਂ। ਤੇ ਤੇਰਾ ਪਿੰਡ ਕਿਹੜਾ ਬਾਈ?
ਭਾਈ ਰੂਪਾ ਜੀ।
ਭਾਈ ਰੂਪਾ। ਤੇ ਮੋਬਾਈਲ ਨੰਬਰ ਕਿੰਨਾ ਤੇਰਾ?
ਬਾਹਠ ਅੱਠ ਅਠਤਾਲੀ ਪੰਜਾਹ ਨੌ ਸੌ ਚੁਰਾਨਵੇਂ।
ਹਾਂ ਇੱਕ ਵਾਰੀ ਫਿਰ ਬੋਲੀ।
ਬਾਹਠ ਅੱਠ ਅਠਤਾਲੀ ਪੰਜਾਹ ਨੌ ਸੌ ਚੁਰਾਨਵੇਂ।
ਜੇ ਇਹਨੂੰ ਕੋਈ ਬੰਦਾ ਰੱਖਣ ਵਾਲਾ ਲੈਵੇ, ਇਹ ਮੈਂ ਵੀਡੀਓ ਹੁਣੀ ਚੜਾ ਦੂੰ। ਇਹ ਮੈਂ ਵੀਡੀਓ ਸੱਤ ਵਜੇ ਕਵਰ ਕਰ ਰਿਹਾ ਹੈਗਾ ਰਾਮਪੁਰਾ ਮੰਡੀ ਦੀ, ਇੱਕ ਤਰੀਕ ਤੇ ਛੇਵਾਂ ਮਹੀਨਾ ਚੜ੍ਹ ਗਿਆ।
ਇਹਨਾਂ ਨੂੰ ਦਿੰਦੇ ਨਹੀਂ ਅਸੀਂ, ਪਿੰਡ ਜਾਊਗੀ।
ਹੈਂ?
ਪਿੰਡ ਜਾਊ।
ਵੱਢਣਾ ਤਾਂ ਨਹੀਂ ਦਿੰਦਾ? ਅੱਛਾ,
ਕਹਿ ਕੇ ਤੁਰਿਆ ਜੀ, ਕਹਿੰਦਾ ਵੱਢਣ ਵਾਲਿਆਂ ਨੂੰ ਨੀ ਦੇਣੀ, ਆਪਾਂ ਤਾਂ ਮੇਲਾ ਦੇਖ ਕੇ ਜੇ ਕੋਈ ਪਾਲਣ ਵਾਲਾ ਲੈ ਗਿਆ ਉਹਨੂੰ ਦੇ ਦਾਂ।
ਹਾਂ ਠੀਕ ਹੈ, ਮੈਂ ਇਹਨੂੰ ਵੀਡੀਓ ਨੂੰ ਹੁਣੀ ਪਾ ਦੇਣਾ ਚੈਨਲ ਤੇ ਪੰਦਰਾਂ ਵੀਹ ਮਿੰਟਾਂ ਤੱਕ ਹੀ। ਤੇ ਤੇ ਜੇ ਕੋਈ ਕਰਮ ਵਾਲਾ ਇਹਦੀ ਜਾਨ ਬਚਾ ਦੇ ਲੈ ਜੇ ਯਾਰ। ਹੈਂ? ਹਾਂ, ਇਹ ਪਾਊਡਰ ਪਾਟਰ ਦੇਖ ਕੇ ਯਾਰ ਮਾੜਾ ਜਿਹਾ ਸੰਭਾਲ ਕਰਕੇ ਨਾ ਕੋਈ ਨੂੰ ਡਾਕਟਰ ਤਾਂ ਠੀਕ ਕਰਵਾ ਲੈਣਗੇ, ਕਿਹੜੇ ਜਾਣਕਾਰ ਬੰਦੇ ਹੁੰਦੇ ਆ।
ਦੁੱਧ ਪਿਆਵੇ।
ਮੱਝ ਬੜੀ ਸੁਨੱਖੀ ਆ ਯਾਰ।
ਕਈ ਹੈਗੇ ਬੰਦੇ ਜਿਨ੍ਹਾਂ ਨੂੰ ਦਵਾਈਆਂ ਦਾ ਪਤਾ ਹੈਗਾ।
ਹਾਂ। ਜਿਹਨਾਂ ਨੂੰ ਦਵਾਈਆਂ ਦਵਾਈਆਂ ਦਾ ਪਤਾ। ਆਹ ਦੇਖੋ, ਗੈਪ ਵਾਲਾ ਥਣ ਲੱਗਿਆ ਚਾਰੇ। ਇਹ ਹੁਣ ਅੱਠ ਕਿਲੋ ਦੁੱਧ ਇਹਦੇ ਕੋਲੇ, ਛੇ ਕਿਲੋ।
ਛੇ ਕਿਲੋ।
ਫੇਰ ਵੀ ਯਾਰ ਬਹੁਤ ਦੁੱਧ ਇਹਦੇ ਥੱਲੇ। ਅੱਛਾ, ਓਕੇ, ਲੈ ਫਿਰ ਦਈ ਨਾ ਯਾਰ, ਕਾਟੂ ਚ ਨਾ ਵੇਚੀ ਇਹਨੂੰ। ਅੱਛਾ, ਝਾੜ ਤੇ ਮਿਲਦੀ ਆ। ਚੱਲ ਬਾਈ, ਹੋਰ ਦਿਖਾਉਣਾ ਫਿਰ ਤੁਹਾਨੂੰ ਇਹੋ ਜਿਹੀਆਂ ਵੀ ਕੀ ਭਾਣੇ ਵਰਤੀ ਜਾਂਦੇ ਪੰਜਾਬ 'ਚ।
ਜੇ ਹਜ਼ਾਰ ਪਿੱਛੇ ਰੱਖਣੀ ਤਾਂ
नहीं मैं मजदूरी आदमी सौ दो सौ में
ਨਹੀਂ ਯਾਰ ਵੀਰੇ, ਹਜ਼ਾਰ ਪਿੱਛੇ ਤੂੰ ਕਰੀ ਜਾਂਦੇ ਕਰੀਆਂ, ਪਚਵੰਜਾ ਤੋਂ ਘੱਟ ਦਿੰਦਾ ਨਹੀਂ ਮੈਂ, ਠੀਕ ਹੈ? ਇਦੋਂ ਬਾਅਦ ਘੰਟੇ ਨੂੰ ਰੇਟ ਹੋਰ ਹੋਊਗਾ।
ਭਰਾਵਾ ਹਲੇ
ਹਾਂ, ਸੌਦਾ ਤੇਰੇ ਨਾਲ ਹੋਊਗਾ। ਰੁਪਇਆ ਘੱਟ ਦਿੰਦਾ ਜੀ।
ਹਜ਼ਾਰ ਰੁਪਇਆ ਕੱਟ ਦਿੰਦਾ?
ਹਾਂ, ਉੱਥੇ ਨੂੰ ਹਜ਼ਾਰ ਘੱਟ ਦਿੰਦਾ ਜੀ।
ਓਏ ਕਿ- ਕਿੰਨੇ ਪੈਸੇ ਮੰਗੀ ਤੈਂ?
ਮੈਂ ਮੰਗਦਾ ਸੱਠ ਹਜ਼ਾਰ ਰੁਪਇਆ ਦੋਨਾਂ ਦਾ ਜੀ।
ਦੋਨੇ ਕੱਟੀਆਂ ਦਾ?
ਮੈਂ ਉਹਨਾਂ ਕਰਾ ਕਿੰਨੇ, ਮੈਂ ਪਚਵੰਜਾ ਲੱਗੀ ਜਾਂਦਾ ਸਹੀ।
ਹਾਂ।
ਨਹੀਂ ਵੀਰੇ, ਪੰਜ ਸੌ ਰੁਪਇਆ
पाँच सौ का फर्क है यार, ऐसा क्यों कर रहे हैं यार?
ਪਾਲਣ ਵਾਸਤੇ ਜਾਣਾ, ਪਾਲਣ ਵਾਸਤੇ
पालने के वास्ते लेनी यार, ऐसा क्यों कर रहे
ਹੈ ਨਹੀਂ ਕਾਟੂ ਵਾਲੇ ਫੇਰ ਨਾ ਦੇ।
ਪੂਰੇ ਕਰਨੇ ਤਾਂ ਕਰਦੇ, ਪੰਜ ਸੌ ਪਿੱਛੇ ਰੱਖੀ ਜਾਣੇ ਤਾਂ ਰੱਖ।
ਇਹ ਤਾਂ ਫਿਰ ਪੰਜ ਸੌ ਤੈਨੂੰ ਵੱਧ ਵੀ ਦੇ ਦੇਣਗੇ ਜੇ ਕਾਟੂ ਵਾਲੇ ਨੇ।
हट जा भाई, छोड़ दे।
ਆ ਰਾਸ਼ਨ ਦੁਬਾਰੇ ਗਿਣ ਲਈ ਖੜੇ ਸਾਡੇ ਛੋਟੇ ਸਾਹਮਣੇ।
ਕਾਟੂ ਵਾਸਤੇ ਲੈਤੇ ਹੈ?
ਇਹ ਪਾਲਣ ਵਾਲਾ ਹੈ ਜੀ। ਜਿਹੜਾ ਮੂਵੀ ਬਣਾ ਰਿਹਾ ਉਹ ਕਾਟੂ ਵਾਲਾ ਬੰਦਾ ਹੈ।
ਪਾਲਣ ਵਾਲਾ ਤਾਂ ਨਹੀਂ।
काटू वाला कौन है?
ਜੋ ਸਾ ਵੀਡੀਓ ਬਣਾ ਰਿਹਾ ਉਹ ਕਾਟੂ ਵਾਲਾ ਜੀ, ਇਹ ਤਾਂ ਪਾਲਣ ਵਾਲੇ ਬੰਦੇ ਆ ਜੀ।
ਅੱਛਾ
ਹਾਂਜੀ, ਜਿਹੜਾ ਬੰਦਾ ਵੀਡੀਓ ਬਣਾ ਰਿਹਾ ਉਹ ਕਾਟੂ ਵਾਲਾ ਬੰਦਾ ਹੈਗਾ, ਇਹ ਪਾਲਣ ਵਾਲੇ ਬੰਦੇ ਹੈਗੇ ਆ।
ਅੱਛਾ ਅੱਛਾ। ਕਰਦੇ ਸੱਤ ਵਜੇ ਨੇ ਅੱਜ ਦਿਖਾਉਂਦੇ ਆ ਰਾਮਪੁਰਾ ਪਸ਼ੂ ਮੰਡੀ ਦਾ ਕਾਟੂ ਮਾਲ ਵਿੱਚ ਜ਼ਬਰਦਸਤ ਡੰਗਰ ਆਏ ਹੋਏ। ਬਣੇ ਰਹੋ MALWA VLOGGER YouTube channel ਨਾਲ। ਅੱਜ ਮੈਂ ਸਾਰੀ ਡਿਟੇਲ ਪੂਰੀ ਦੱਸੂਗਾ ਵੀ ਜਿਵੇਂ ਵਧੀਆ ਵਧੀਆ ਚੰਗੇ ਚੰਗੇ ਡੰਗਰ ਆਉਂਦੇ ਨੇ, ਵੀ ਇਹ ਕਿਉਂ ਆਉਂਦੇ ਆ, ਕਾਹਤੋਂ ਆਉਂਦੇ ਨੇ, ਆਉਣੇ ਚਾਹੀਦੇ ਜਾਂ ਨਹੀਂ ਆਉਣੇ ਚਾਹੀਦੇ, ਸਾਰੀ ਦੱਸਾਂਗੇ ਤੇ ਚੰਗੇ ਚੰਗੇ ਦਿਖਾਵਾਂਗੇ ਪਸ਼ੂ। ਤੇ ਫਿਰ ਤੁਸੀਂ ਦੱਸੋ ਵੀ ਮੁੱਲ ਦਾ ਦੁੱਧ ਕਿਵੇਂ ਚੰਗਾ ਲੱਗੂ ਜਾਂ ਨਾ ਲੱਗੂ ਲੈਣਾ, ਤੇ ਲੈਣ ਲੱਗਣਗੇ ਜਾਂ ਨਾ ਲੈਣ ਲੱਗਣਗੇ। ਆ ਜਾਓ ਫਿਰ। ਤੇ ਤਾਂ ਇਹ ਨਹੀਂ ਪਤਾ ਹੈ। ਠੀਕ ਹੈ। ਅਫਸਰ ਝੋਟੀ ਇੱਕ ਹੋਰ ਕਾਟੂ ਵਾਲਿਆਂ ਦੀ ਖਰੀਦੀ ਹੋਈ ਹੈ ਇਹ, ਤੇ ਆਹ ਮੱਝਾਂ ਖੜੀਆਂ ਨੇ ਤੇ ਦਿਖਾਉਂਦੇ ਆ ਹੋਰ। ਹਲੋ,
ਆ ਉੱਚਾ ਨੀਵਾਂ ਥਾਂ ਆ, ਬਿਲਕੁਲ ਨਹੀਂ ਕੱਢਦੀ ਮੈਂ ਬਿਲਕੁਲ।
ਕਿੰਨੇ ਲੀਟਰ ਦੁੱਧ ਆ ਬਾਈ ਇਹਦੇ ਥੱਲੇ?
ਪੂਰਾ ਦਸ ਲੀਟਰ ਦੁੱਧ ਆ ਜੀ, ਪੂਰਾ ਦਸ ਲੀਟਰ ਦੁੱਧ।
ਦਸ ਲੀਟਰ। ਤੇ ਸੂਈ ਕਿੰਨੇ ਚਿਰ ਦੀ ਆ?
ਪੰਜ ਮਹੀਨੇ ਦੀ। ਕਹਿੰਦੇ ਮਹੀਨੇ ਚਲਾਣ ਦੇ ਆਪਾਂ ਲੈ ਕੇ ਆਂਦੀ ਇਹ ਦੂਜੇ ਜਾਂ ਤੀਜੇ ਚ ਪਹਿਲੇ ਤਾਂ
ਆਪਣੇ ਗਸਤੇ ਜੀ ਲਿਆਂਦੀ ਦੀ।
ਬੱਚਾ ਹੈ ਨਹੀਂ ਇਹਦੇ ਥੱਲੇ?
ਤੁਸੀਂ ਦੱਸ ਦਿਓ ਜੀ, ਤੁਸੀਂ ਬੱਚਾ ਹੈ ਨਹੀਂ ਯਾਰ ਇਹਦਾ।
ਬੱਚਾ ਹੈ ਨਹੀਂ ਥੱਲੇ? ਅੱਛਾ ਅੱਛਾ।
ਦੁੱਧ ਦਸ ਕਿਲੋ ਹੈਗਾ।
ਤੇ ਆਹ ਝੋਟੀ ਵੀ ਅਫਸਰ ਛੋਟੀ ਹੈ? ਹੈਂ, ਇਹ ਨਹੀਂ। ਅੱਛਾ, ਆ ਲਓ ਜੀ। ਇਹਦੇ ਦਾ ਟਾਈਮ ਹੈ, ਹਜੇ ਮੰਡੀ 'ਚ ਡੰਗਰ ਆਉਣੇ ਸ਼ੁਰੂ ਹੋਏ ਹੋਏ ਨੇ ਤੇ ਇਦੋਂ ਪਹਿਲਾਂ ਮੁਰਛਾਂ ਮਰ ਗਈਆਂ ਮੱਝਾਂ। ਆ ਦੇਖੋ, ਕਾਟੂ ਵਾਲਿਆਂ 'ਚ ਵਿਕ ਵੀ ਗਈਆਂ ਤੇ ਹੋ ਖੜੀਆਂ ਕਰਮਾਂ ਵਾਲੀਆਂ ਚਾਰ ਪੰਜ। ਤੇ ਆ ਸੀ ਕਿੱਡੀਆਂ ਕਿੱਡੀਆਂ ਜ਼ਬਰਦਸਤ ਝੋਟੀਆਂ ਨੇ ਇਹਨਾਂ 'ਚ। ਹੋਰ ਦਿਖਾਉਣਾ ਉਧਰੋਂ, ਚਲੋ ਜ਼ਬਰਦਸਤ ਝੋਟੀ। ਲਓ ਜੀ, ਕੋਈ ਹੈ ਤਾਂ ਥਾ ਝੋਟੀ 'ਚ ਪਤਲਾ ਪਿੰਡਾ, ਸਿੰਗਾਂ ਦੀ ਕੁੰਡੀ, ਕਾਟੂ ਵਾਲਿਆਂ ਦੀ ਖਰੀਦੀ ਖੜੀ ਆ ਇਹ। ਆ ਲਓ ਜੀ, ਹੋਰ ਦਿਖਾਉਣਾ ਉਧਰ। ਅਫਸਰ ਝੋਟੀਆਂ ਇਸ ਕਾਟੂ ਦੇ ਵਿੱਚ ਨਾ ਜਿੰਨੇ ਡੰਗਰ ਆਏ ਨੇ ਬਹੁਤ ਸੁਨੱਖੇ ਆਏ ਨੇ ਤੇ ਵਿੱਚ ਬੜੀਆਂ ਚੰਗੀਆਂ ਮੱਝਾਂ ਨੇਗੀਆਂ ਇਹਦੇ 'ਚ ਦੁੱਧ ਵਾਲੀਆਂ, ਤੇ ਬਹੁਤ ਹੀ ਸੁਨੱਖੀਆਂ ਇਹਦੇ 'ਚ ਕੱਟੀਆਂ ਤੇ ਅਫਸਰ ਝੋਟੀਆਂ ਵੀ ਹੈਗੀਆਂ ਨੇਗੀਆਂ। ਜਿਵੇਂ ਆਹ ਹੋ ਗਿਆ, ਦੇਖੇ ਬਾਈ ਉਹ ਜਿਵੇਂ ਆਹ ਹੋ ਗਈ, ਲੀਲੀ ਰਾਵੀ ਚ ਪੈਂਦੀ ਆ ਇਹ ਤੇ ਬਹੁਤ ਸੁਨੱਖੀ ਆ ਕੱਟੀ। ਦਿਖਾ ਜਾਂ ਦੂਰੋਂ। ਤੇ ਆਹ ਲਓ, ਆ ਜਾ ਕਰੋ ਮੰਡੀਆਂ ਤੇ ਆ ਕੇ ਯਾਰ ਲੈ ਜਾ ਕਰੋ ਖਰੀਦ ਕੇ। ਤੇ ਆਹ ਦੇਖੋ ਵਿੱਚ ਇਹਨਾਂ ਦੇ ਜ਼ਬਰਦਸਤ ਡੰਗਰ ਨੇਗੇ, ਜਿਵੇਂ ਆਹ ਮੱਝਾਂ ਹੋ ਗਈਆਂ।
ਤੇ ਇੱਕ ਆਹ ਬਾਈ ਝੋਟੀ ਲਈ ਫਿਰਦਾ ਅਫਸਰ ਇਹ ਆ। ਤੇ ਆਹ ਮੱਝਾਂ ਸਾਰੀਆਂ ਜ਼ਬਰਦਸਤ ਨੇ, ਕਿੰਨੀਆਂ ਸੁਨੱਖੀਆਂ। ਤੇ ਆਹ ਦੇਖੋ, ਕੋਈ ਵੀ ਡੰਗਰ ਇਹਦੇ ਚ ਇਹੋ ਜਿਹਾ ਨਹੀਂ ਹੈਗਾ ਵੀ ਯਾਰ ਲਿਛੜਾ ਜਾਂ ਮਰੂ ਹੈ। ਆਹ ਮੱਝ ਚੋਈ ਹੋਈ ਆ ਬਾਈ, ਆਹ ਉਹ ਚੋਈ ਹੋਈ ਮੱਝ ਹੈ, ਦੁੱਧ ਵਾਲੀ ਆ, ਹੈਗਾ ਦੁੱਧ ਦੇ ਥੱਲੇ। ਤੇ ਇਹ ਜਰਖਤ ਨੇ ਪੈਸੇ ਲੈ ਕੇ ਆ ਜਾਂਦੇ ਤੇ ਵੇਚ ਕੇ ਪਾਰ ਜਾਂਦੇ ਆ। ਆ ਲੈ ਚੱਲ, ਕਹਿੰਦਾ ਸੀ ਬਾਈ ਮੈਂ ਤਾਂ ਰੱਖਣ ਵਾਲੇ ਨੂੰ ਦਊਂ, ਘਰੇ ਮੋੜ ਕੇ ਲੈ ਜਾਊਂ। ਕੌਣ ਮੋੜਦਾ ਹੁੰਦਾ ਯਾਰ, ਬਸ਼ਰਮ ਹੁੰਦੇ ਕਹਿ ਦਿੰਦੇ ਨੇਗੇ ਬਹੁਤ ਬਹੁਤ ਘਰੇ ਲੈ ਜਾਵਾਂਗੇ, ਮੋੜ ਕੇ ਲੈ ਜਾਂਗੇ, ਨਾ ਕੱਟ ਚ ਵਿਕੀ। ਤਾਂ ਹਾਂਜੀ, ਇਹਨੂੰ ਪੁੱਛਦਾ ਕਿਆ ਲੀਟਰ ਦੁੱਧ ਅੱਛਾ ਬਾਈ ਇਹਦੇ ਥੱਲੇ ਹੈ?
ਛੇ ਕਿਲੋ ਹੈ, ਛੇ ਕਿਲੋ
ਛੇ ਕਿਲੋ ਦੁੱਧ ਤਾਂ ਨਹੀਂ ਰਲੀ?
ਦੁੱਧ ਹਜੇ ਰਲੀ ਨਹੀਂ ਹੈਗੀ, ਰਲੀ ਦੀ ਕਿਹੜਾ ਰਹੀ ਨਹੀਂ ਹੈਗੀ।
ਅੱਛਾ, ਤੇ ਕੀ ਮੰਗਦਾ ਹੁਣ ਇਹਦਾ?
ਦੇ ਦਾਂਗੇ ਨੱਬੇ ਹਜ਼ਾਰ ਤੱਕ।
ਤੇ ਇਹਦਾ ਰਿਕਾਰਡ ਕੀ ਆ ਦੁੱਧ ਦਾ? ਪਹਿਲਾਂ ਦੁੱਧ ਦਾ ਤਾਂ ਕਿਵੇਂ ਦਿੱਤਾ ਮੱਝ ਨੇ?
ਚੌਦਾਂ ਕਿਲੋ ਦਿੰਦੀ ਰਹੀ ਹੈ।
ਚੌਦਾਂ ਕਿਲੋ ਦਿੰਦੀ ਰਹੀ ਹੈ। ਫਿਰ ਯਾਰ ਇਹਨੂੰ ਪਾਊਡਰ ਪਾਟਰ ਦਬਾ ਲਓ ਨਾ ਕੋਈ।
ਦੇਖ ਰਹੇ ਆ, ਬਾਕੀ ਦੇਖ ਰਹੇ ਨੇ, ਕੋਈ ਪਾਲਣਾ ਲੈ ਕੇ ਦੇ ਦਾਂਗੇ, ਨਹੀਂ ਫਿਰ ਪਾਊਡਰ ਪਾਟਰ ਚਾਰਾਂਗੇ।
ਤੇ ਤੇਰਾ ਮੋਬਾਈਲ ਨੰਬਰ ਕਿੰਨਾ?
ਆ ਦੱਸੀ ਸੌਂਕੀ ਮੋਬਾਈਲ ਨੰਬਰ।
ਹਾਂ, ਕੱਢ ਕੇ ਦੇ ਨੰਬਰ ਯਾਰ, ਕੋਈ ਵਿਕ ਬੁੱਕ ਜੂਗੀ। ਚੰਗਾ ਕੱਢ ਰਿਹਾ ਹੈ, ਤੁਹਾਡੀ ਆਪਦੀ ਹੈ ਕਿ ਵੇਚ ਰਹੇ ਹੋ, ਵਪਾਰ ਕਰਦੇ ਹੋ? ਘਰੇਲੂ ਹੈ। ਚਲ, ਤੇ ਇਹਦੇ ਮਗਰ ਬੱਚਾ ਵੀ ਹੈਗਾ? ਬੱਚਾ ਨਹੀਂ ਹੈਗਾ।
ਨੰਬਰ ਹੈਗਾ ਦਾ ਬਿਆਸੀ ਛੇ ਸੌ ਪੰਤਾਲੀ
ਹਾਂ,
ਛਿਆਨਵੇਂ ਸੱਤ ਸੌ ਚੁਰਾਸੀ।
ਇੱਕ ਵਾਰੀ ਫਿਰ ਬੋਲੀ।
ਬਿਆਸੀ ਛੇ ਸੌ ਪੰਤਾਲੀ ਛਿਆਨਵੇਂ ਸੱਤ ਸੌ ਚੁਰਾਸੀ।
ਹਾਂ, ਆਹ ਚ ਯਾਰ ਮੱਝ ਦਿਖਾ ਦਿਆਂ ਤੁਹਾਨੂੰ, ਸਿਰ ਹੈਗੀ ਬਿਲਕੁਲ। ਤੇ ਨਹੀਂ ਤੁਹਾਨੂੰ ਪਤਾ ਹੀ ਹੈ। ਤੇ ਸੰਪਰਕ ਕਰ ਲਿਓ ਜਿਹੜੇ ਵੀਰ ਯਾਰ ਪਾਊਡਰ ਪਾਟਰ ਦੇ ਕੇ ਇਹਨਾਂ ਨੂੰ ਦੁਬਾਰੇ ਕਾਇਮ ਕਰ ਸਕਦੇ ਆ। ਅਫਸਰ ਝੋਟੀ ਬਿਲਕੁਲ ਸਿਰੇ ਸੱਟ
ਨਹੀਂ ਨਹੀਂ, ਉਹ ਤੂੰ ਘੱਟ ਨਹੀਂ, ਉਹ ਤੂੰ ਘੱਟ ਤਾਂ ਮੈਂ ਦਿੰਦਾ ਨਹੀਂ। ਉਹ ਤੂੰ ਘੱਟ ਤਾਂ ਯਾਰ, ਇਹ ਤੂੰ ਘੱਟ ਤਾਂ ਨਹੀਂ ਹੁੰਦੀ। ਉਹ ਛੋੜ ਤਾਂ ਦੇਉ, ਲੈਣ ਲੈ ਛੱਡਤੀ ਲੈ, ਫਿਰ ਫਿਰ ਤੂੰ ਲੈ ਜਾਏਗਾ, ਕੀ ਫਾਇਦਾ? ਉਹ ਪੈਸੇ ਦਾ ਪੈਸੇ ਤੂੰ ਘੰਟੇ ਨੂੰ ਜਿਹੜੀ ਫੜ ਕੇ ਦੇ, ਫੜ ਕੇ ਦੇ ਮੈਨੂੰ ਕੋਈ।
ਝੋਟੀ ਹੈ,
ਇਹ ਬਈ ਦੋਂਦੀ ਹੈ, ਉਹ ਦੁੱਗ ਤੇ ਕਰ ਗਈ ਬਰਾਬਰ।
ਦੋ ਦੰਦ ਕਰ ਗਈ। ਕਿੰਨੇ ਦੀ ਵੇਚੇਗਾ ਹੁਣ? ਕਿੰਨੇ ਦੀ ਵੇਚਣੀ ਆ?
ਉਹ ਬਾਈ ਯਾਰ ਜੋੜਾ ਵੇਖਦਾ, ਇਹ ਕੱਲੀ ਨਹੀਂ।
ਜੋੜਾ ਇੱਕ ਉਹ ਖੜੀ ਆ ਪਹਿਲੇ, ਇਹ ਉਹ ਕਿੰਨੇ ਦੀਆਂ ਵੇਚੇਗਾ?
ਹਾਂ,
ਕੋਈ ਲੈਣਾ ਵੇ
ਉਹ ਕਿਉਂ ਐਵੇਂ ਯਾਰ, ਪਿੰਡ 'ਚ ਵਾਲੇ ਮੰਗੀ ਜਾਣਗੇ ਯਾਰ, ਤੂੰ ਕੀ ਲੈਣਾ ਯਾਰ?
ਕੋਈ ਆਜੂ ਦੇਖ ਕੇ ਤੂੰ ਇੱਥੇ ਕਾਟੂ ਵਾਲੇ ਨੂੰ ਵੇਚੇਗਾ।
ਉਹ ਵੇਖ ਕੇ ਉਹ ਤੂੰ ਕੀ ਲੈਣਾ? ਇਹ ਤਾਂ ਗਈਆਂ ਹੁਣ ਇਹ ਤਾਂ
ਇਹ ਤਾਂ ਮੈਨੂੰ ਪਤਾ ਹੀ ਆ ਵੀ ਕਿਵੇਂ ਜਾਣਗੀਆਂ।
ਕਿਉਂ ਐਵੇਂ ਤੂੰ ਮੈਂ ਉੱਥੇ ਮੁੱਲ ਕੱਢੀ ਜਾਣਾ, ਮੇਰੇ ਵਰਗਾ ਜੱਟ ਵਾਲੇ ਮੰਗੀ ਜਾਊ, ਕੀ ਫਾਇਦਾ ਗੱਲਾਂ ਦਾ ਇਹਦਾ ਯਾਰ?
ਹਾਂ,
ਤੇਰੀ ਆ- ਤੇਰੀ ਆਪਣਾ ਵੀਡੀਓ ਥੋੜੀ ਚੱਲੂ, ਕਿਸੇ ਦੀ ਉਦੋਂ ਬਾਹਲੀ ਚੱਲ ਜੂ।
ਚੱਲੇ ਤਾਂ ਮੇਰੀ ਵੀਡੀਓ ਨੂੰ ਨਾਲ ਚੱਕਰ ਨਹੀਂ ਮੇਰਾ ਵੀ ਮੈਂ ਤਾਂ ਇਹ ਸੁਣਿਆ ਸੀ ਵੀ ਤੁਸੀਂ ਜੇ ਇਹ ਕਿਸੇ ਪਾਲਣ ਵਾਲਿਆਂ ਨੂੰ ਦੇ ਦਿਆ ਕਰੋ।
ਹਾਂ, ਕਿਉਂ ਮਾਰਦਾ ਬੋਲ? ਲੈ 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 ਆਪਣਾ ਲੈ ਜਾ, ਲੈ ਆਪਣਾ ਘ- ਘੱਟ ਦੇ ਦੇ ਉਹਨਾਂ ਨੂੰ।
ਉਹੀ ਕਹਿਣਾ ਵੀ ਮੋਬਾਈਲ ਨੰਬਰ ਦੇ ਦੇ ਤੇ ਤੂੰ ਘਰੋਂ ਲੈ ਜਾਣ।
ਲੈ ਘੱਟ ਦੇ ਦੇ ਪੰਜ, ਲੈ ਜਾ ਲੈ।
ਕਿੰਨੇ ਦੀ, ਕਿੰਨੇ ਬੋਲ, ਕਿੰਨੇ ਮੰਗਦੇ?
ਹੈਂ?
ਬੋਲ ਕਿੰਨੇ ਕਿੰਨੇ ਲਾਇਆ, ਕਿੰਨੇ ਲਾਇਆ, ਬੋਲ ਕਿੰਨੇ ਲਾਇਆ?
ਘੱਟ ਦੇ ਦੇ ਪੰਜ, ਜਿੰਨਾ ਵੀ ਲੱਗਦੇ ਆ। ਐ ਨਹੀਂ ਮੈਂ ਬੋਲਦਾ, ਜਿਹੜੀਆਂ ਤੂੰ ਵਹਿਰਦਾ ਕਰਦਾ, ਵਹਿਰਦਾ ਸਾਡੇ 'ਚ ਵੀ ਆ।
ਵੈ ਤਾਂ ਤੁਹਾਡੇ ਚ। ਇਹ ਬੰਦੇ ਪਤਾ ਕੀ ਕਰਦੇ ਆ? ਘਰੋਂ ਕਹਿ ਕੇ ਜੱਟਾਂ ਨੂੰ ਵੀ ਯਾਰ ਅਸੀਂ ਤਾਂ ਪਾਲਾਂਗੇ, ਪਾਲਣ ਕਹਿ ਕੇ ਮੁੜ ਕੇ ਫਿਰ ਇਹ ਕਾਟੂ ਚ ਵੇਚ ਜਾਂਦੇ ਆ ਬਾਈ। ਇਹਨਾਂ ਨੂੰ ਕੱਟੀਆਂ ਨਾ ਦਿਆ ਕਰੋ। ਤੇ ਮੁੰਦਰ ਵਰਗਿਆਂ ਬੰਦੇ ਨੇ ਮੈਨੂੰ ਗੱਲ ਹੀ ਨਹੀਂ ਰਾਹ ਪਾਈ ਤੇ ਲਿਆਇਆ ਉਹ ਕਿਸੇ ਜੱਟ ਨੂੰ ਕਹਿ ਕੇ, ਉਹ ਮੈਂ ਰੱਖਣੀ ਆ, ਮੇਰੇ ਬੱਚੇ ਪਾਲ ਲੈਣਗੇ ਇਹਨੂੰ, ਮੇਰੇ ਨਿੱਕੇ ਨਿੱਕੇ ਜਵਾਕ ਆ, ਅਸੀਂ ਕੱਟੀ ਰੱਖ ਲਾਂਗੇ। ਤੇ ਮੁੜ ਕੇ ਲਿਆ ਕੇ ਆਓ ਖੜਿਆ ਕਾਟੂਆਂ ਚਲੀ। ਆਹ ਝੋਟੀ ਆ, ਕਿੰਨੀ ਸੁਨੱਖੀ ਕੱਟੀ ਆ ਆਹਾ, ਇਹਨੇ ਵੀ ਕਾਟੂ ਚ ਜਾਣਾ। ਆਹ ਦੇਖੋ ਕੀ ਤੱਥਾ, ਇਹ ਸਾਰਾ ਜਿੰਨਾ ਮਾਲ ਹੈ ਇੱਥੇ ਸਾਰਾ ਕਾਟੂ ਵਾਸਤੇ ਆਇਆ ਹੋਇਆ।